Maloud Live ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ। ਮੇਰੇ ਪਿੱਛੇ ਤਸਵੀਰਾਂ 'ਚ ਦੇਖ ਰਹੇ ਹੋ ਕਿ ਤੁਸੀਂ ਕਿ ਮਾਈਆਂ ਵੱਲੋਂ ਲੰਗਰ ਤਿਆਰ ਕੀਤਾ ਜਾ ਰਿਹਾ। ਇਸ ਵੇਲੇ ਅਸੀਂ ਮੌਜੂਦ ਹਾਂ ਪਿੰਡ ਸੋਹੀਆਂ ਵਿਖੇ, ਪਿੰਡ ਸੋਹੀਆਂ ਜ਼ਿਲ੍ਹਾ ਲੁਧਿਆਣਾ ਵਿਖੇ ਮੌਜੂਦ ਹਾਂ, ਜਿੱਥੇ ਪਿੰਡ ਦੀ ਪੰਚਾਇਤ ਵੱਲੋਂ, ਪਿੰਡ ਦੇ ਸਮੂਹ ਸੰਗਤ ਵੱਲੋਂ ਤੇ ਹੋਰ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਲਗਾਇਆ ਗਿਆ ਤੇ ਇਹ ਲੰਗਰ ਮੱਕੀ ਦੀ ਰੋਟੀ, ਸਰੋਂ ਦੇ ਸਾਗ ਦਾ ਇਹ ਲੰਗਰ ਲਗਾਇਆ ਗਿਆ ਪਿੰਡ ਵਾਸੀਆਂ ਵੱਲੋਂ। ਆਓ ਗੱਲਬਾਤ ਕਰ ਲੈਂਦੇ ਹਾਂ ਪਿੰਡ ਵਾਸੀਆਂ ਦੇ ਨਾਲ, ਪ੍ਰਬੰਧਕਾਂ ਦੇ ਨਾਲ ਕਿ ਕਿਵੇਂ ਇਹ ਵਿਚਾਰ ਬਣਿਆ ਤੇ ਕਿੰਨੀ ਤਰੀਕ ਤੱਕ ਇਹ ਲੰਗਰ ਚੱਲੇਗਾ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਨਾਮ ਗੋਬਿੰਦਰ ਸਿੰਘ ਹੈ ਜੀ।
ਗੋਬਿੰਦਰ ਜੀ, ਕਿਵੇਂ ਵਿਚਾਰ ਬਣਿਆ ਵੀ ਸ਼ਹੀਦੀ ਸਭਾ ਨੂੰ ਸਮਰਪਿਤ ਲੰਗਰ ਲਗਾਉਣਾ ਚਾਹੀਦਾ?
ਸਾਡੇ ਪਿੰਡ ਦਾ ਝਾੜੂ ਵਾਲੇ ਸੇਵਾਦਾਰ ਕਹਿੰਦੇ ਆ ਜਿਨ੍ਹਾਂ ਨੂੰ, ਜਦੋਂ ਕਿਤੇ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਜਾਂ ਸਹਿਜ ਪਾਠ ਹੁੰਦਾ ਤਾਂ ਉੱਥੇ ਜਾਣ ਵੇਲੇ ਸਾਫ਼ ਸਫਾਈ ਦਾ ਕੰਮ ਕਰਦੇ ਨੇ, ਕਲੀ ਪਾ ਕੇ ਸਤਿਕਾਰ ਨਾਲ ਲੈ ਕੇ ਜਾਂਦੇ ਨੇ। ਉਹਨਾਂ ਦੀ ਇੱਕ ਬਣੀ ਹੋਈ ਹੈ ਜੀ ਕਮੇਟੀ, ਉਹਨਾਂ ਨੇ ਸਾਰੇ ਨੌਜਵਾਨਾਂ ਨੇ ਮਿਲ ਕੇ ਇਹ ਉਪਰਾਲਾ ਕੀਤਾ ਕਿ ਜਿੰਨੇ ਦਿਨ ਸਭਾ ਚੱਲੂਗੀ ਉਨੇ ਦਿਨ ਆਪਣੇ ਪਿੰਡ ਚਾਹ ਦੇ ਲੰਗਰ ਛਕਾਏ ਜਾਣਗੇ, ਨਾਲ ਮੱਕੀ ਦੀ ਰੋਟੀ ਤੇ ਸਰ੍ਹੋਂ ਦੇ ਸਾਗ ਦਾ ਵੀ ਪ੍ਰਬੰਧ ਕੀਤਾ ਜਾਵੇਗਾ।
ਤੇ ਇਹ ਪੂਰੇ ਨਗਰ ਵੱਲੋਂ ਹੀ ਉਪਰਾਲਾ ਹੋ ਰਿਹਾ ਜੀ ਇਹ?
ਹਾਂਜੀ, ਇਹ ਸਾਰੇ ਨਗਰ ਦਾ ਸਾਂਝਾ ਜੀ, ਸਾਡੇ ਪਿੰਡ ਸੋਹੀਆਂ ਦਾ।
ਕਿੰਨੇ ਕੁ ਸੇਵਾਦਾਰ ਉਰੇ ਕੰਮ ਕਰ ਰਹੇ ਨੇ ਜੀ, ਸੇਵਾ ਕਰ ਰਹੇ ਨੇ?
ਹੈਗਾ ਜੀ, ਸਾਰਾ ਪਿੰਡ ਆ ਤਕਰੀਬਨ, ਨਾਲ ਆ ਸਾਰਾ ਪਿੰਡ ਜੀ।
ਬਾਬਾ ਜੀ, ਕਿਸ ਉਪਲਕਸ਼ ਦੇ ਵਿੱਚ ਅੱਜ ਇਹ ਜਿਹੜਾ ਲੰਗਰ ਹੈ ਲਗਾਇਆ ਗਿਆ?
ਇਹ ਸਾਡਾ ਹੀ ਲੰਗਰ ਸਭਾ ਦੇ ਸਰਹੰਦ ਸਭਾ ਦੇ ਸੰਗਤ ਜਾਂਦੀ ਹੈ ਇੱਥੋਂ ਦੀ ਤੇ ਉਹਦੇ ਵਿੱਚ ਲਗਾਇਆ ਗਿਆ ਇਹ ਲੰਗਰ ਆਪਣਾ।
ਜੀ, ਇੱਕ ਵਿਲੱਖਣ ਗੱਲ ਦੇਖਣ ਨੂੰ ਮਿਲੀ ਹੈ ਕਿ ਅਸੀਂ ਬਹੁਤ ਇਲਾਕਿਆਂ ਦੇ ਵਿੱਚ ਗਏ ਹਾਂ, ਪਰ ਇੱਥੇ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਦਾ ਲੰਗਰ ਲਗਾਇਆ ਗਿਆ। ਇਹ ਵਿਚਾਰ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ?
ਸਾਡੇ ਜੀ ਇੱਕ ਗੁਰਦੁਆਰਾ ਸਾਹਿਬ ਦੇ ਮੈਂਬਰ ਨੇ ਜਿਹੜੇ ਪਿੰਡ ਦੇ ਵਿੱਚ ਜਦੋਂ ਵੀ ਕਿਤੇ ਪ੍ਰਕਾਸ਼ ਕਰਾਇਆ ਜਾਂਦਾ ਗੁਰੂ ਗ੍ਰੰਥ ਸਾਹਿਬ ਜੀ, ਤਾਂ ਸਾਡੀ ਇੱਕ ਕਮੇਟੀ ਬਣੀ ਹੋਈ ਆ। ਇਹ ਕਮੇਟੀ ਦੇ ਮੁੰਡਿਆਂ ਛੋਟੇ ਛੋਟੇ ਬੱਚੇ ਸਾਰੇ ਸੇਵਾ ਕਰਦੇ ਨੇ ਤੇ ਇਹਨਾਂ ਦਾ ਬਹੁਤ ਮਨ ਸੀ ਇਸ ਚੀਜ਼ ਬਾਰੇ ਵੀ ਜਦੋਂ ਵੀ ਮੂਹਰੇ ਸਭਾ ਹੋਊਗੀ ਠੰਡ, ਇਸ ਵਾਰ ਸਾਰੇ ਇਕੱਠੇ ਹੋ ਗਏ ਸੀ, ਦੇਸੀ ਘਿਓ ਦਾ ਵਿੱਚ ਪਾ ਕੇ ਸਰ੍ਹੋਂ ਦਾ ਸਾਗ ਬਣਾ ਕੇ ਮੱਕੀ ਦੀ ਰੋਟੀ ਦੇ ਨਾਲ ਲੋਕਾਂ ਦੀ ਸੰਗਤ ਦੀ ਸੇਵਾ ਕਰਨੀ ਅਸੀਂ। ਮੈਂ ਵੀ ਬਹੁਤ ਵਧੀਆ ਵੱਡੀ ਗੱਲ ਆ ਇਹ ਤੁਹਾਡੀ ਸੋਚ ਬੱਚਿਆਂ ਦੀ। ਇਹ ਬੱਚਿਆਂ ਦੀ ਸੋਚ ਨੂੰ ਲੈ ਕੇ ਅਸੀਂ ਉਪਰਾਲਾ ਕੀਤਾ ਤੇ ਜਿਹਨੇ ਵੀ ਯਾਤਰੀ ਲੰਘਦੇ ਨੇ ਸਾਰੇ ਲੰਗਰ ਪਾਣੀ ਛਕ ਕੇ ਜਾਂਦੇ ਨੇ।
ਇੱਕ ਦੇਖਣ 'ਚ ਮਿਲਿਆ ਕਿ ਛੋਟੇ ਬੱਚੇ ਵੀ ਬਹੁਤ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਕਰ ਰਹੇ ਨੇ। ਕਿ ਛੋਟੇ ਬੱਚਿਆਂ ਨੂੰ ਮਤਲਬ ਆਪਣੇ ਆਪ ਆਏ ਨੇ ਜਾਂ ਲਿਆਂਦਾ ਗਿਆ?
ਨਾ ਜੀ ਨਾ, ਇਹ ਛੋਟੇ ਬੱਚੇ ਜੀ
ਵੀਰ ਜੀ ਪ੍ਰਸਾਦਾ ਛਕ ਕੇ ਆ ਜਾਓ ਵੀਰ ਜੀ।
15 ਸਾਲ ਤੋਂ 20 ਸਾਲ ਤੋਂ
ਮੈਂ ਤੇ ਵੀਰ ਜੀ ਸਾਈਡ ਤੇ।
20 ਸਾਲ ਤੋਂ ਪ੍ਰੇਰਨਾ ਦਿੱਤੀ ਜਾਂਦੀ ਹੈ ਇਹਨਾਂ ਨੂੰ, ਤਾਂ ਸਾਰੇ ਬੱਚੇ ਸਾਰੇ ਦੇਖਣ ਨੂੰ ਮਿਲਦੇ ਨੇ ਵੀ ਜੂੜੇ ਰੱਖੇ ਹੋਏ ਨੇ, ਕੇਸ ਰੱਖੇ ਹੋਏ ਨੇ, ਅੰਮ੍ਰਿਤਧਾਰੀ ਨੇ ਬੱਚੇ। ਇਹਦੇ ਵਿੱਚੋਂ ਇਹ ਮੁੱਖ ਸੇਵਾਦਾਰ ਨੇ ਸਾਡੇ ਗੁਰਜੀਤ ਸਿੰਘ ਜੀ, ਇਹ ਇਹਨਾਂ ਦੇ ਨਾਲ ਜੁੜੇ ਹੋਏ ਨੇ ਬਹੁਤ ਦੇਰ ਤੋਂ,
ਵੀਰ ਜੀ ਰੋਕ ਕੇ।
ਜੀ।
ਇਹ ਸੇਵਾ ਕਰਾਉਂਦੇ ਨੇ, ਪੂਰੇ ਦਾ ਸਹਿਯੋਗ ਹੈ ਸਾਡੇ ਨਾਲ।
ਦੁਬਾਰਾ ਕਰ ਲਓ।
ਅਸੀਂ ਸਾਰੇ ਪਿੰਡ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਹੁਣ ਤੱਕ ਸਾਥ ਨਿਭਾਇਆ, ਅੱਗੇ ਵੀ ਨਿਭਾਉਂਦੇ ਰਹਿਣਗੇ ਸਾਡਾ ਸਾਥ।
ਅੱਗੇ ਵੀ ਗੱਲ ਕਰਦੇ ਹਾਂ ਅਸੀਂ। ਵਿੱਚ ਕੀ ਨਾਮ ਹੈ ਤੁਹਾਡਾ?
ਗੁਰਜੀਤ ਸਿੰਘ ਆ ਜੀ।
ਗੁਰਜੀਤ ਸਿੰਘ ਜੀ, ਇਹ ਵਿਚਾਰ ਆ ਮਨ ਦੇ ਵਿੱਚ ਕਿਵੇਂ ਬਣਿਆ ਵੀ ਆਪਾਂ ਸਰਸੋਂ ਦਾ ਸਾਗ ਤੇ ਮੱਕੀ ਰੋਟੀ ਬਣਾਈ ਜਾਵੇ?
ਇਹਦੇ ਸਾਰੇ ਪਿੰਡ ਵੱਲੋਂ ਜਾਣੀ ਦੀ ਅਸੀਂ ਪ੍ਰਚਾਰ ਬਣਾਇਆ ਸੀ ਵੀ ਸਾਂ ਵਿਚਾਰਲੇ ਦਿਨ 26 ਤੇ 27 ਨੂੰ ਮੱਕੀ ਦੀ ਰੋਟੀ ਸਰ੍ਹੋਂ ਸਾਗ ਲਾ ਕੇ ਬੱਚਿਆਂ ਨੂੰ ਸਾਰਿਆਂ ਨੂੰ ਸਿਖਾਇਆ ਜਾਵੇ, ਸਾਰੇ ਨਗਰ ਨੂੰ ਸਿਖਾਇਆ ਜਾਵੇ ਇਹਦੇ ਵਿੱਚ।
ਤੇ ਦੇਖਿਆ ਕਿੰਨੇ ਕੁ ਦਿਨ ਤੋਂ ਲੱਗੇ ਹੋਏ ਹੋ ਤੁਸੀਂ ਇਸ?
21 ਤਰੀਕ ਤੋਂ ਲੱਗੇ ਹੋਏ ਜੀ।
ਇਹ ਕਿੰਨੇ ਦਿਨ ਚੱਲੂਗਾ ਜੀ ਲੰਗਰ?
ਇਹ 28 ਤਰੀਕ ਤੱਕ ਚੱਲੂਗਾ ਜੀ।
ਠੀਕ ਹੈ ਜੀ।
28 ਨੂੰ ਲਾਸਟ ਦੇਣਾ ਸਾਡਾ।
28 ਨੂੰ ਲਾਸਟ ਦਿਨ ਆ ਜੀ।
28 ਨੂੰ ਲਾਸਟ ਦੇਣਾ ਜੀ।
ਹਰ ਸਾਲ ਹੀ ਇਸੇ ਤਰ੍ਹਾਂ ਦੀ 5 ਰੋਜ਼ਾ ਮੱਕੀ ਦੀ ਰੋਟੀ ਦਾ ਚਲਾਇਆ ਕਰਾਂਗੇ ਤੇ 8 ਦਿਨ ਲੰਗਰ ਚੱਲਿਆ ਕਰੂਗਾ, 3 ਦਿਨ ਸਾਡੇ ਦੁੱਧ ਦਾ ਲੰਗਰ ਚੱਲਿਆ ਕਰੂਗਾ। ਰੱਬ ਸਾਨੂੰ ਇਸੇ ਤਰ੍ਹਾਂ ਹੀ ਸਮੱਸਿਆ ਤੇ ਬਲ ਬਖਸ਼ੇ।